ਕਿੱਡੀ ਵੱਡੀ ਨਿੰਦਾ ਹੈ ਪਰਮੇਸ਼ਰ ਦੀ, ਭਗਵਾਨ ਦੀ, ਕਿੱਡੀ ਵੱਡੀ ਨਿੰਦਾ ਹੈ ਜਿਹੜੇ ਕਹਿੰਦੇ ਅਸੀਂ ਰੱਬ ਬਣਾ ਕੇ ਫਿੱਟ ਕਰਤਾ। ਇਦੂੰ ਵੱਡੀ ਨਿੰਦਾ ਹੀ ਨਹੀਂ ਕੋਈ, ਕਿਉਂਕਿ ਰੱਬ ਨੂੰ ਬਣਾ ਕੇ ਫਿੱਟ, ਰੱਬ ਤਾਂ ਸਾਰਿਆਂ ਨੂੰ ਬਣਾਉਂਦਾ ਹੈ, ਪਰ ਰੱਬ ਨੂੰ ਕੋਈ ਨਹੀਂ ਬਣਾ ਸਕਦਾ। ਰੱਬ ਦੀ ਪੂਜਾ ਕੀ ਹੈ? ਉਹਨੂੰ ਯਾਦ ਕਰਨਾ, ਉਹਨੂੰ ਬਣਾਉਣਾ ਪੂਜਾ ਨਹੀਂ। ਬਣਾਉਣਾ ਤਾਂ ਮਖੌਲ ਕਰਨਾ ਵੀ ਰੱਬ ਬਣਾਉਣੇ ਅਸੀਂ। ਜੇ ਅਸੀਂ ਕਹਿ ਤਾ ਮੰਨ ਲਓ ਅਸੀਂ ਰੱਬ ਬਣਾ ਕੇ ਫਿੱਟ ਕਰਤਾ, ਬਣਾਉਣ ਵਾਲਾ ਵੱਡਾ ਹੁੰਦਾ ਹੈ, ਬਣਾਈ ਚੀਜ਼ ਛੋਟੀ ਹੁੰਦੀ ਹੈ। ਜਿਹਨੇ ਭਗਵਾਨ ਬਣਾ ਕੇ ਫਿੱਟ ਕਰਤਾ ਉਹ ਤਾਂ ਭਗਵਾਨ ਤੋਂ ਵੀ ਵੱਡਾ ਹੋ ਗਿਆ। ਬੋਲੋ ਸਤਨਾਮ। ਦਲੀਲ ਮੇਰੀ ਠੀਕ ਹੈ ਨਾ? ਕਰਤਾ ਵੱਡਾ ਹੁੰਦਾ ਨਾ, ਕ੍ਰਿਤ ਛੋਟੀ ਹੁੰਦੀ ਹੈ, ਫਿਰ ਭਗਵਾਨ ਬਣਾ ਕੇ ਫਿੱਟ ਕਰਤਾ, ਕਮਾਲ ਹੋ ਗਈ। ਪਰ ਆਪਣੇ ਗੁਰੂ ਬਾਬਾ ਜੀ ਕਹਿੰਦੇ ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਉਹਨੂੰ ਬਣਾ ਕੇ ਨਹੀਂ ਫਿੱਟ ਕੀਤਾ ਜਾ ਸਕਦਾ।
ਕੀਤਾ ਨਾ ਹੋਏ, ਨਿਰੰਜਨ ਸੋਏ।
ਆਹ ਦੇਖੋ ਕਿਵੇਂ ਕਹਿੰਦੇ ਬਾਬਾ ਜੀ, ਦਰਸ਼ਨ ਕਰੋ। ਦੇਖੋ, ਥਾਪਿਆ ਦਾ ਮਤਲਬ ਸਥਾਪਨ ਕਰਨਾ, ਵੀ ਉਹਨੂੰ ਕਿਸੇ ਮੂਰਤੀ ਰੂਪ 'ਚ ਸਥਾਪਨ ਨਹੀਂ ਕੀਤਾ ਜਾ ਸਕਦਾ, ਬਣਾ ਕੇ ਫਿੱਟ ਨਹੀਂ ਕੀਤਾ ਜਾ ਸਕਦਾ ਰੱਬ ਜੀ ਨੂੰ। ਨਹੀਂ ਭਾਈ, ਉਹਨੂੰ ਯਾਦ ਕਰੋ, ਉਹ ਤਾਂ ਸਰਬ ਵਿਆਪਕ ਹੈ। ਉਹਨੂੰ ਮਹਿਸੂਸ ਕਰੋ, ਹਾਜ਼ਰ ਜਾਣੋ, ਬਸ ਇਹੀ ਉਹਦੀ ਪੂਜਾ ਹੈ। ਰੱਬ ਦੀ ਪੂਜਾ ਤੇ ਕੋਈ ਖਰਚ ਖੇਚਲਾ ਨਹੀਂ ਹੁੰਦੀ। ਰੱਬ ਦੀ ਪੂਜਾ ਹਰ ਕੋਈ ਹਰ ਵੇਲੇ ਹਰ ਥਾਂ ਬਿਨਾਂ ਕਿਸੇ ਖਰਚ ਖੇਚਲਾ ਤੋਂ ਕਰ ਸਕਦਾ ਹੈ। ਕਿੰਨੀ ਸਪਸ਼ਟ ਗੱਲ ਹੈ। ਇਸ ਕਰਕੇ ਯਾਦ ਰੱਖਿਓ, ਥਾਪਿਆ ਨਾ ਜਾਏ, ਕੀਤਾ ਨਾ ਹੋਏ। ਨਾ ਤਾਂ ਪਰਮੇਸ਼ਰ ਕਿਸੇ ਦਾ ਪੈਦਾ ਕੀਤਾ ਹੁੰਦਾ, ਨਾ ਉਹਨੂੰ ਬਣਾ ਕੇ ਫਿੱਟ ਕੀਤਾ ਜਾ ਸਕਦਾ ਹੈ, ਸਥਾਪਨ ਨਹੀਂ ਕੀਤਾ ਜਾ ਸਕਦਾ। ਆਪੇ ਆਪ ਨਿਰੰਜਨ ਸੋਏ, ਉਹ ਪਰਮੇਸ਼ਰ ਤਾਂ ਆਪਣੇ ਆਪ ਤੋਂ ਹੈ, ਸਵੰਭਵ, ਆਪਣੇ ਆਪ ਤੋਂ ਆਜ਼ਾਦ ਹਸਤੀ। ਉਹਦੀ ਹੋਂਦ ਤਾਂ ਆਪਣੇ ਆਪ ਤੋਂ ਹੈ, ਸਾਡਾ ਬਣਾਇਆ ਥੋੜ੍ਹਾ ਹੈ, ਸਾਡਾ ਬਣਾਇਆ ਥੋੜ੍ਹਾ ਹੈ। ਸਾਡਾ ਬਣਾਇਆ ਭਗਵਾਨ ਤਾਂ ਸਾਥੋਂ ਛੋਟਾ ਹੀ ਹੋਊਗਾ, ਸਾਥੋਂ ਵੱਡਾ ਕਿਵੇਂ ਹੋ ਜੂ? ਜਿਹੜੀ ਚੀਜ਼ ਮੈਂ ਬਣਾਊਂਗਾ ਮੈਥੋਂ ਵੱਡੀ ਕਿਵੇਂ ਹੋ ਜੂ? ਦੱਸ ਦਿਓ ਕਿਵੇਂ ਹੋ ਜੂ ਵੱਡੀ? ਜਿਹੜੀ ਚੀਜ਼ ਬਣਾਈ ਮੈਂ, ਮੈਨੂੰ ਬਣਾਉਣ ਵਾਲਾ ਵੱਡਾ ਹੈ। ਇਸ ਕਰਕੇ ਗੁਰੂ ਜੀ ਕਹਿੰਦੇ ਰਮਈਆ ਕੇ ਗੁਣ ਚੇਤ ਪੁਰਾਨੀ, ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ, ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਗਰਭ ਅਗਨ ਮੈਂ ਜਿਨਹਿ ਉਵਾਰਿਆ, ਬਾਰ ਵਿਵਸਥਾ ਤੁਝੇ ਪਿਆਰਾ, ਦੂਧ ਭਰ ਜੋਬਨ ਭੋਜਨ ਸੁਖ ਸੂਦ, ਬਿਰਧ ਭਾਇਆ ਉੱਪਰ ਸਾਕ ਸੈਨ, ਮੁਖ ਅਪਿਆਓ ਬੈਠ ਕਉ ਦੈਨ, ਇਹ ਨਿਰਗੁਣ ਗੁਣ ਕਛੂ ਨਾ ਬੁੱਝੈ, ਬਖਸ਼ ਲਹਿ ਤਉ ਨਾਨਕ ਸੀਜੈ।
ਚੇਤ ਪੁਰਾਨੀ, ਕਵਣ ਉਵਾਰਿਆ,
ਕਿੰਨੀ ਮਿੱਠੀ ਪਿਆਰੀ ਬਾਣੀ, ਕਿੰਨੀ ਸਪਸ਼ਟ ਆ ਦਰਸ਼ਨ ਹੈ ਗੁਰੂ ਦਾ। ਆ ਦਰਸ਼ਨ ਦੇਖਿਆ, ਦਰਸ਼ਨ ਕੈਸਾ ਦਰਸ਼ਨ ਹੈ? ਸਤਪੁਰਸ਼ਾਂ ਦੇ ਬਚਨ ਹੀ ਸਤਪੁਰਸ਼ਾਂ ਦਾ ਦਰਸ਼ਨ ਹੁੰਦਾ ਹੈ, ਜੋ ਤਾਰਦੇ ਹੈ। ਫੋਟੋ ਨਹੀਂ ਤਾਰਦੀ, ਕੌਣ ਤਾਰਦਾ ਹੈ? ਬਚਨ ਤਾਰਦੇ ਹੈ, ਬਚਨ ਤਾਰਦੇ ਆ, ਫੋਟੋ ਨਹੀਂ ਤਾਰਦੀ, ਯਾਦ ਰੱਖਿਓ। ਫੋਟੋ ਨਹੀਂ ਤਾਰਦੀ, ਕੌਣ ਤਾਰਦਾ? ਬਚਨ ਤਾਰਦੇ ਹੈ। ਪੜੋ, ਸਤਿਗੁਰ ਬਚਨ ਤੁਮਾਰੇ ਨਿਰਗੁਣ ਨਿਸਤਾਰੇ। ਸਤਿਗੁਰ ਜੀ ਤੁਹਾਡੇ ਬਚਨ ਤਾਂ ਨਿਕੰਮਿਆਂ ਨੂੰ ਵੀ ਤਾਰ ਦਿੰਦੇ ਆ। ਨਿਰਗੁਣ ਦਾ ਮਤਲਬ ਨਿਕੰਮੇ, ਦੁਬਾਰੇ ਪੰਕਤੀ ਪੜੋ, ਸਤਿਗੁਰ ਬਚਨ ਤੁਮਾਰੇ ਨਿਰਗੁਣ ਨਿਸਤਾਰੇ। ਕਿੰਨੀਆਂ ਸਪਸ਼ਟ ਗੱਲਾਂ ਹੈ। ਬਚਨ ਤਾਰਦੇ ਆ, ਫੋਟੋ ਕਿਸੇ ਨੂੰ ਨਹੀਂ ਤਾਰਦੀ। ਇਸ ਕਰਕੇ ਮੂਰਤੀ ਪੂਜਾ ਤੋਂ ਬਚੋ। ਤੇ ਗੁਰੂ ਬਾਬਾ ਜੀ ਤਿੱਖਾ ਵੀ ਬਹੁਤ ਬੋਲਦੇ ਆ। ਤਿੱਖਾਪਣ ਰੁੱਖਾਪਣ ਨਹੀਂ ਹੁੰਦਾ, ਤਿੱਖਾਪਣ ਭਲੇ ਵਾਸਤੇ ਹੁੰਦਾ। ਗੁਰੂ ਨਾਨਕ ਬਾਬਾ ਜੀ ਬੜਾ ਤਿੱਖਾ ਬੋਲੇ ਬੁੱਤ ਮੂਰਤੀਆਂ ਪੱਥਰ ਪੂਜਣ ਵਾਲਿਆਂ ਨੂੰ, ਕਹਿੰਦੇ ਅੰਧੇ ਗੂੰਗੇ ਅੰਧ ਅੰਧਾਰ ਪਾਥਰਲੇ ਪੂਜਹਿ ਮੁਗਧ ਗਾਵਾਰ। ਅਰਥ ਕੀ ਬਣ ਗਿਆ? ਗੁਰੂ ਨਾਨਕ ਸਾਹਿਬ ਕਹਿੰਦੇ ਅੰਨੇ ਸੱਚ ਦੇਖਦੇ ਨਹੀਂ, ਅੰਨੇ ਗੂੰਗੇ ਨਾ ਸੱਚ ਬੋਲਦੇ ਆ, ਨਾ ਸੱਚ ਸੁਣਦੇ ਆ, ਨਾ ਸੱਚ ਵੇਖਦੇ ਆ। ਅੰਧੇ ਗੂੰਗੇ ਅੰਧ ਅੰਧਾਰ, ਅੰਨਿਆਂ ਦੇ ਅੰਨੇ। ਪਾਥਰਲੇ ਪੂਜੇ, ਕਹਿੰਦੇ ਪੱਥਰ ਹੀ ਲੈ ਕੇ ਪੂਜੀ ਜਾਂਦੇ ਆ। ਕਿਸ ਰੂਪ ਚ? ਮੂਰਤੀ ਰੂਪ ਚ। ਕਹਿੰਦੇ ਪੱਥਰ ਨੂੰ ਖਰੀਦ ਕੇ ਮੂਰਤੀ ਰੂਪ ਚ ਕਹਿੰਦੇ ਪੱਥਰ ਹੀ ਪੂਜੀ ਜਾਂਦੇ। ਪਾਥਰਲੇ ਪੂਜੇ ਮੁਗਧ ਗਾਵਾਰ, ਕਹਿੰਦੇ ਮੂਰਖ ਪਾਗਲ। ਇੱਦਾਂ ਲਿਖਿਆ ਹੋਇਆ ਸਾਰਾ ਕੁਝ ਬਾਣੀ ਚ, ਮੈਂ ਕੋਲੋਂ ਕੁਝ ਨਹੀਂ ਕਿਹਾ। ਮੂਰਖ ਪਾਗਲ ਅੰਨੇ ਗੂੰਗੇ, ਅੰਨਿਆਂ ਦੇ ਅੰਨੇ, ਜਿਹੜੇ ਪੱਥਰ ਮੂਰਤੀਆਂ ਪੂਜਦੇ ਐ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਕਥਾ ਬਾਣੀ ਦੀ ਹੈ। ਮੈਂ ਤਾਂ ਕਹਿਣਾ ਵਾਰੀ ਵਾਰੀ ਇਸ ਪਿੰਡ 'ਚ ਮੈਂ ਪਹਿਲੀ ਵਾਰ ਆਇਆ। ਅਸੀਂ ਪਤੀ ਨਹੀਂ ਸਾਨੂੰ ਲੱਗਿਆ ਵੀ ਗੁਰੂ ਦਾ ਦਰਸ਼ਨ ਕੀ ਹੈ। ਸੁਣਿਆ ਕਰੋ, ਪੜ੍ਹਿਆ ਕਰੋ, ਸਮਝਿਆ ਕਰੋ, ਤੇ ਬਾਣੀ ਦੇ ਗਿਆਨ ਨੂੰ ਨਿੰਦਾ ਨਹੀਂ ਕਹਿਣਾ, ਨਿੰਦਾ ਨਹੀਂ ਕਹਿਣਾ। ਬਾਣੀ ਦਾ ਗਿਆਨ ਕੀ ਹੈ? ਸੱਚ ਹੈ, ਸੱਚ ਹੈ ਸੱਚ। ਸੋ ਰਹੋ ਵਿਚਾਰ।